ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ Vishwakarma motor garage ਤੇ। ਵੱਧਦੀ ਗਰਮੀ ਦਾ ਤਾਪਮਾਨ ਦੇਖ ਕੇ ਅੱਜ ਹੀ ਅਸੀਂ ਬਣਾਵਾਂਗੇ ਹੋਰ ਚੀਜ਼ ਤੇ ਬਲੌਗ। ਤੇ ਗਰਮੀ ਨੇ ਤਸੱਲੀ ਕਰਾਈ, ਅੱਜ ਅਸੀਂ ਬਣਾਵਾਂਗੇ ਸ਼ਰਦਾਈ ਤੇ ਤੁਹਾਨੂੰ ਦੱਸਦੇ ਆਂ ਵੀ ਕਿਵੇਂ ਬਣਾਉਣੇ ਆ ਸ਼ਰਦਾਈ ਅਸੀਂ ਤੇ ਕੀ ਕਰਦੇ ਆਂ। ਭਿਉਂਤੇ ਹੋਏ ਬਦਾਮ ਅਸੀਂ ਲੈ ਲਏ ਆ ਜੀ, ਕੌਲੀ 'ਚ ਪਾ ਲਏ ਆ ਤੇ ਕੁੰਡਾ ਘੋਟਾ ਲਿਆ ਧੋ ਤੇ ਥੋੜ੍ਹੇ ਜਿਹੇ ਸਾਨੂੰ ਪਹਿਲਾਂ ਹੀ ਵੇਖ ਕੇ ਪੈਣ ਲੱਗ ਪਏ ਆ ਖੋਹ। ਘੋਟਾ ਲੈ ਕੇ ਮਗਜ਼ ਤੇ ਖਸਖਸ ਲੱਗਿਆ ਰਗੜਨ। ਚੱਲ ਬਈ, ਦੇ ਦੇ ਗੇੜਾ। ਨੱਪੀ ਬੈਠਾ ਰੇਸ ਤੇ ਪੈਰ, ਬਾਹਰ ਨਾ ਬੁੜਕਣ ਦੇ ਛੋਟੇ ਵੀਰ। ਅੱਡੋ ਅੱਡੀ ਏਰੀਏ 'ਚ ਅੱਡੋ ਅੱਡੀ ਨਾਂ, ਜਿਵੇਂ ਕੁੰਡਾ ਤੇ ਡੰਡਾ ਵੀ ਕਹਿ ਦਿੰਦੇ ਆ, ਸਾਡੇ ਕੁੰਡਾ ਘੋਟਾ ਕਹਿੰਦੇ ਆ। ਆਹ ਦੇਖੋ ਜੀ, ਨੱਪੀ ਆਉਂਦਾ ਰੇਸ ਤੇ ਪੈਰ ਤੇ ਖਵਾਈ ਆਉਂਦਾ ਗੇੜੇ। ਮੈਨੂੰ ਲੱਗਦਾ ਚੋਬਰ ਨੇ ਖਸਖਸ ਤੇ ਮਗਜ਼ ਵੱਧ ਠੋਕ ਲਏ ਆ। ਚਲੋ ਕੋਈ ਨਹੀਂ, ਜਿਹੜਾ ਕੋਈ ਬਣਦਾ ਬਣਾ ਲਾਂਗੇ। ਵਿੱਚ ਥੋੜ੍ਹੇ ਹਰੇ ਪੱਤੇ ਪਾਉਣੇ ਆ ਤਾਂ ਤੁਸੀਂ ਪਾ ਸਕਦੇ ਹੋ। ਹਰੇ ਪੱਤੇ ਤੁਸੀਂ ਮਤਲਬ ਸਮਝ ਗਏ, ਪਰ ਅਸੀਂ ਨਹੀਂ ਪਾਵਾਂਗੇ। ਹਰੇ ਪੱਤੇ ਠੰਡੇ ਹੁੰਦੇ ਆ ਜੀ। ਬਸ ਰੋਕ ਦੇ ਛੋਟੇ ਵੀਰ।
ਸਟਾਰਟ। ਬਦਾਮ ਲਏ ਆ ਜੀ ਅਸੀਂ ਚੱਕ ਤੇ ਹੁਣ ਅਸੀਂ ਪਾਉਣ ਲੱਗੇ ਸ਼ਰਦਾਈ ਵਿੱਚ।
ਹਾਂਜੀ, ਹੁਣ ਅਸੀਂ ਪਾਵਾਂਗੇ ਬਦਾਮ ਤੇ ਬਦਾਮ ਪਾ ਕੇ ਅਸੀਂ ਛਿੱਲਣ ਦੀ, ਛਿੱਲੇ ਹੈ ਨਹੀਂ ਜੀ, ਅਸੀਂ ਐਂ ਠੋਕਦੇ ਆ, ਆਪੇ ਵਿੱਚ ਹੀ ਸੈਟਿੰਗ ਹੋ ਜਾਣੀ ਹੈ ਇਹਨਾਂ ਦੀ। ਕੁੱਟ ਦੇਣੇ ਆ ਜੀ ਸਣੇ। ਸਾਧਾਂ ਨੂੰ ਕੀ ਸਵਾਦਾਂ, ਤਾਈਂ ਆਉਂਦੇ ਬੀਬੀ ਸਣੇ ਮਲਾਈ। ਉਹ ਗੱਲ ਹੋ ਗਈ ਹੈ ਜੀ, ਅਸੀਂ ਪਾ ਤੇ ਵਿੱਚ ਬਦਾਮ। ਠੀਕ ਆ, ਅੱਜ ਅਸੀਂ ਬਣਾਵਾਂਗੇ ਜੀ ਸ਼ਰਦਾਈ। ਵਿੱਚ ਕਹਿੰਦੇ ਜਿਉਂ ਦਾ ਆਟਾ ਵੀ ਪੈ ਜਾਂਦਾ, ਜੋ ਠੰਡਾ ਹੁੰਦਾ। ਮਿਹਨਤ ਕਾਫੀ ਕਰਨੀ ਪੈਂਦੀ ਹੈ ਜੀ ਇਹ ਤੇ। ਹਾਂਜੀ, ਪੀ ਕੇ ਦੇਖੋ, ਪੀ ਕੇ ਦੇਖੋ, ਅੰਦਰ ਪੈ ਜੂਗੀ ਠੰਡ। ਹੁਣ ਅਸੀਂ ਪਾਵਾਂਗੇ ਥੋੜ੍ਹੀ ਜਿਹੀ ਖੰਡ, ਮਤਲਬ ਕਿ ਧਾਗੇ ਵਾਲੀ ਮਿਸ਼ਰੀ ਵਿੱਚ ਕਰਾਂਗੇ ਐਡ। ਹਾਂਜੀ, ਸਾਨੂੰ ਪਾ ਲਿਆ ਸੀ ਮੱਖੀਆਂ ਨੇ ਘੇਰਾ। ਮੈਂ ਕਿਹਾ, ਚੱਲ ਭਲਿਆ ਮਾਨਸਾ ਅੰਦਰ, ਇੱਥੇ ਕੰਮ ਨਹੀਂ ਤੇਰਾ। ਫਿਰ ਅਸੀਂ ਚੱਕ ਕੇ ਕੁੰਡਾ ਘੋਟਾ ਲਿਆਂਦਾ ਅੰਦਰ।
ਹਾਂਜੀ, ਜੇ ਸਾਡੇ ਤੋਂ ਕੋਈ ਰਹਿ ਗਈ ਹੋਵੇ ਕਮੀ ਤੇ ਤੁਸੀਂ ਦੱਸ ਦੇਣਾ ਵੀ ਤੁਹਾਡੇ 'ਚ ਆਹ ਕਮੀ ਹੈ, ਕਮੈਂਟਾਂ ਰਾਹੀਂ ਸਾਨੂੰ ਦੱਸ ਦਿਓ ਵੀ, ਕਿਉਂਕਿ ਸਾਨੂੰ ਪਤਾ ਨਹੀਂ ਨਾ ਜੀ ਕੀ ਕੀ ਪਾਈਦਾ। ਅਸੀਂ ਸਿਸਟਮ ਦੇ ਹਿਸਾਬ ਨਾਲ ਕਰ ਲਿਆ ਸੈੱਟ।
ਹਾਂਜੀ, ਹੁਣ ਅਸੀਂ ਪਾਵਾਂਗੇ ਇਲਾਇਚੀ।
ਹਾਂਜੀ, ਵਿੱਚ ਕਰਾਂਗੇ ਥੋੜ੍ਹੀਆਂ ਜਿਹੀਆਂ ਇਲਾਇਚੀਆਂ ਐਡ। ਤੁਸੀਂ ਦੇਖ ਸਕਦੇ ਹੋ, ਵਿੱਚ ਹੀ ਕੁੱਟ ਦੇਣੀਆਂ ਅਸੀਂ।
ਪਾ ਲਈਆਂ ਜੀ ਅਸੀਂ ਇਲਾਇਚੀਆਂ ਆਪਦੀ ਸ਼ਰਧਾਈ 'ਚ।
ਜਿਹੜੀ ਸਮੈਲ ਹੈ ਇਲਾਇਚੀਆਂ ਦੀ, ਸਿਰਾ ਲਾਈ ਜਾਂਦੀ ਹੈ। ਹਾਂਜੀ, ਬਣਾ ਕੇ ਪੀ ਕੇ ਦੇਖਿਓ, ਪੈ ਜੂਗੀ ਠੰਡ। ਤੇ ਤੁਸੀਂ ਆਪਦੇ ਤਰੀਕੇ ਨਾਲ ਪਾ ਸਕਦੇ ਹੋ ਖੰਡ, ਜਿਵੇਂ ਕਿ ਧਾਗੇ ਵਾਲੀ ਮਿਸ਼ਰੀ। ਹਾਂਜੀ, 100 ਗ੍ਰਾਮ ਖਸਖਸ ਤੇ 100 ਗ੍ਰਾਮ ਮਗਜ਼। ਤੇ ਵਿੱਚ ਥੋੜ੍ਹੇ ਜਿਹੇ ਕਰ ਲਏ ਬਦਾਮ ਐਡ, ਵਿੱਚ ਪਾ ਲਈਏ ਜੀ ਧਾਗੇ ਵਾਲੀ ਮਿਸ਼ਰੀ ਤੇ ਥੋੜ੍ਹੀਆਂ ਜਿਹੀਆਂ ਸਿੱਟ ਲਈਆਂ ਵਿੱਚ ਇਹਦੇ ਇਲਾਇਚੀਆਂ। ਹਾਂਜੀ, ਚੰਗੀ ਤਰ੍ਹਾਂ ਅਸੀਂ ਰਗੜ ਲਿਆ ਸਮਾਨ ਤੇ ਹੁਣ ਅਸੀਂ ਥੋੜ੍ਹਾ ਜਿਹਾ ਪਾਵਾਂਗੇ ਪਾਣੀ। ਪਾ ਦੇ ਛੋਟੇ। ਬਸ, ਬਸ, ਬਸ। ਚੱਲ ਰਹੀ ਹੈ ਜੀ ਰਗੜਾ drink. ਰਗੜਾ drink ਚੱਲ ਰਹੀ ਹੈ। ਇਹ ਪੀ ਕੇ ਫਿਰ ਵਰਕਸ਼ਾਪ ਤੇ ਕਰਾਂਗੇ ਸਾਰੀ ਦਿਹਾੜੀ ਕੰਮ। ਤੜਕੇ ਦੋ ਗਲਾਸ ਖਿੱਚ ਕੇ ਰਗੜਾ drink ਦੇ ਤੇ ਫਿਰ ਸਾਰੀ ਦਿਹਾੜੀ ਵਰਕਸ਼ਾਪ ਤੇ ਲੱਗੇ ਰਹੀਦਾ ਜੀ।
ਹਾਂਜੀ, ਹੁਣ ਇਹਨੂੰ ਪੁਣ ਲਾਂਗੇ, ਪਤਲੇ ਜਿਹੇ ਕੱਪੜੇ ਨਾਲ ਇਹਨੂੰ ਪੁਣ ਲਾਂਗੇ ਚੰਗੀ ਤਰ੍ਹਾਂ। ਪ੍ਰੋਜੈਕਟ ਥੋੜ੍ਹਾ ਜਿਹਾ ਸੰਘਣਾ ਬਣ ਗਿਆ, ਇਹਨੂੰ ਪਤਲਾ ਕਰ ਲਿਆ ਦੁੱਧ ਪਾ ਕੇ। ਲਓ ਜੀ, ਸਾਡੀ ਜਿਹੜੀ ਰਗੜਾ drink ਹੈ, ਉਹ ਹੋ ਗਈ ਹੈ ਤਿਆਰ। ਤੁਸੀਂ ਦੇਖ ਸਕਦੇ ਹੋ। ਅਸੀਂ ਹੁਣ ਪਾਵਾਂਗੇ ਗਲਾਸਾਂ 'ਚ ਤੇ ਕਰਾਂਗੇ ਇੰਜੋਏ। ਤੇ ਤੁਸੀਂ ਵੀ ਬਣਾ ਸਕਦੇ ਹੋ ਜੀ। ਅਸੀਂ ਆਪਦੇ ਤਰੀਕੇ ਨਾਲ ਬਣਾਈ ਹੈ, ਤੁਸੀਂ ਆਪਦੇ ਤਰੀਕੇ ਨਾਲ ਬਣਾਓ ਜੀ। ਦੇਖ ਸਕਦੇ ਹੋ ਤੁਸੀਂ। ਅਸੀਂ ਤਾਂ ਆਪਦੇ ਗਲਾਸਾਂ 'ਚ ਪਾ ਲਈ ਹੈ ਜੀ, ਹੁਣ ਤੁਸੀਂ ਵੀ ਕਰੋ ਤਿਆਰੀ। ਠੀਕ ਹੈ ਜੀ, ਧੰਨਵਾਦ। ਐਂਡ ਗੱਲਬਾਤ।